آواز اگر الفاظ نہ ملن تو منک کا سارا وکاس رک جیسے کہ گے دا دا. وکاس کے دور گند کیوں آواز ہے آ آتے کر الفاظ نہیں اج تو ہزار سال پہلے جتھے پشو سن اج بھی اتنے وکاس نہیں ہویا کیوں آواز ہے الفاظ نہیں دھن ہے اکھر نہیں گے نام پوچھو آ کر دھن ہے ਅੱਖਰ ਕੋਈ ਨਹੀਂ ਆਪਣਾ ਨਾਮ ਵੀ ਨਹੀਂ ਦੱਸ ਸਕਦਾ ਬਾਕੀ ਵੀ ਕੁਝ ਨਹੀਂ ਸਕਦਾ ਉਹ ਗਏ ਨੂੰ ਪੁੱਛੀਏ ਤੋ ਕਿਥੇ ਜਾਣਾ ਇਸ਼ਾਰਿਆਂ ਦੀ ਭਾਸ਼ਾ ਬਹੁਤ ਲੰਬੇ ਪਹਿਚਾਨ ਨਹੀਂ ਕਰਾਂਦੇ ਸੰਕੇਤ ਨਹੀਂ ਦੇਦੇ ਅਲਫਾਜ਼ ਚਾਹੀਦੇ ਨੇ ਅੱਖਰ ਚਾਹੀਦੇ ਨੇ ਇਹੀ ਕਾਰਨ ਹੈ ਕਿ ਨੇਤਰਹੀਣ ਮਨੁੱਖ ਅੰਧੇ ਮਨੁੱਖ ਜ਼ਿੰਦਗੀ ਦੇ ਹਰ ਸ਼ੋਭੇ ਦੇ ਤਰੱਕੀ ਕਰਦੇ ਨੇ ਚੋਟੀ ਦੇ ਸੰਗੀਤਕਾਰ ਦੇਖੇ ਗਏ ਨੇ ਨੇਤਰਹੀਂ ਚੋਟੀ ਦੇ ਕਵੀ ਦੇਖੇ ਗਏ ਨੇ ਨੇਤਰਹੀਂ ਅੰਧੇ ਮਨੁੱਖ ਚੋਟੀ ਦੇ ਕਵੀ ਦੇਖੇ ਗਏ ਨੇ ਦਾਰਸ਼ਨਿਕ ਦੇਖੇ ਗਏ ਨੇ ਫਲਸਫੇਰ ਦੇਖੇ ਗਏ ਨੇ ਚਿੰਤਕ ਦੇਖੇ ਗਏ ਨੇ ਅੰਧੇ ਮਨੁੱਖ ਰਾਜਨੀਤੀ ਦੇ ਵੀ ਅਗਰਸਰ ਦੇਖੇ ਗਏ ਨੇ ਪਿਛਲੀ ਪਾਰਲੀਮੈਂਟ ਦੇ ਮੈਂਬਰ ਪਾਰਲੀਮੈਂਟ ਤੋਂ ਅੰਦੇਸ਼ ਅੰਦੇਸ਼ ਇਸ ਵਕਤ ਸ਼ਾਇਦ ਆਪ ਨੂੰ ਪਤਾ ਹੋਵੇ ਇੰਗਲੈਂਡ ਦਾ ਹੋਮ ਮਿਨਿਸਟਰ ਅੰਦਰ ਨੇਤੇ ਇਸ ਵਕਤ ਜ਼ਰੂਰ ਆਪ ਨੂੰ ਪਤਾ ਹੋਵੇ ਅਖਬਾਰ ਪੜਨ ਵਾਲੇ ਜਾਣਦੇ ਔਰ ਅੱਜ ਤੱਕ ਜਿੰਨੇ ਹੋਮ ਮਿਨਿਸਟਰ ਹੋਏ ਨੇ ਇੰਗਲੈਂਡ ਦੇ ਸਭ ਤੋਂ ਉਸ ਨੂੰ ਕਾਮਯਾਬ ਮੰਨੇ ਗਏ ਬੜਾ ਸੋਹਣਾ ਉਸਨੇ ਇੰਤਜ਼ਾਮ ਕੀਤਾ ਪਰ ਨੇਤਰ ਹੈ ਅੰਧੇ ਅੰਧੇ ਮਨੁੱਖ ਚੋਟੀ ਦੇ ਰਾਜਨੈਤਿਕ ਵੀ ਦੇਖੇ ਗਏ ਦੁਆਪਰ ਯੁੱਗ ਦਾ ਰਾਜਾ ਹਰਤ ਰਾਸ਼ਟ੍ਰ ਅੰਦਾਸ ਬੇਸ਼ਤਰ ਦੁਨੀਆਂ ਵਿੱਚ ਮੈਂਬਰ ਪਾਰਲੀਮੈਂਟ ਅੰਦੇ ਕਿਦਰੇ ਕਿਦਰੇ ਮਨਿਸਟਰ ਵੀ ਅੰਦੇ ਦੂਰ ਕਿਉਂ ਜਾਓ ਅੰਧੇ ਮਨੁੱਖ ਲਈ ਪ੍ਰਮਾਤਮਾ ਦਾ ਦਵਾਰ ਵੀ ਬੰਦ ਨਹੀਂ ਅੰਧੇ ਮਨੁੱਖ ਚੌਥੀ ਦੇ ਸੰਧ ਤੇ ਭਗਤ ਵੀ ਬਣੇ ਨੇ ਇੱਕ ਭਗਤ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠਾ ਹੈ ਭਗਤ ਸੂਰ ਗਦਸ ਨੈਤਰ ਹਿੰਸ ਸੰਸਾਰ ਨੂੰ ਵੇਖਣ ਦੇ ਤੇ ਸਮਰੱਥ ਨਹੀਂ ਹੋਇਆ ਪਰ ਨਿਰੰਕਾਰ ਨੂੰ ਵੇਖਣ ਦੇ ਸਮਰੱਥ ਇਹ ਦੋ ਅੱਖਾਂ ਤੇ ਉਸ ਦੀਆਂ ਬੰਦ ਸਨ अनुभودي इक तेज नेत्र ਉਸ ਦਾ ਖੁੱਲ ਗਿਆ ਸੀ ਪ੍ਰਭੂ ਨੂੰ ਵੇਖਣ ਦੇ ਸਮਰੱਥ ਹੋਇਆ ਉਹਦਾ ਸ਼ਬਦ ਸਾਰੰਗ ਰਾਗ ਦੇ ਚ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਦਰਜ ਕਰਨਾ ਪਿਆ ਵੀ ਕਿੰਦੀ ਭਾਗਵਤ ਗੀਤਾ ਹੈ ਭਗਵਾਨ ਦਾ ਗੀਤਾ ਹੈ ਪ੍ਰਭੂ ਦਾ ਗੀਤਾ ਆਪ ਦੇ ਗਿਆਤ ਨੇ ਅਰਜ਼ ਕਰਾ ਗੁਰ ਬਾਣੀ ਐਸਾ ਕਹਿੰਦੀ ਹੈ ساری ਉਤਪਤੀ ਸ਼ਬਦ ਤੋਂ ਹੋਈ ਤੇ ਖੁਲਾਸੇ ਕਿਸ ਵਕਤ ਫਿਰ ਇਸ ਵਕਤ ਇਤਨਾ ਹੀ ਪਮਣੂ ਗੁਰੂ ਕਿਉਂ ਕਿਹਾ ਤੇ ਪਮਣੂ ਗੁਰੂ ਗੁਰ ਸ਼ਬਦ ਹੈ ਵਾਹਿਗੁਰੂ ਜਪ ਮੰਤਰ ਸੁਣਾਇਆ ਤੇ ਇਹਨਾਂ ਦੋ ਚਾਰ ਹਾਜ਼ਰੀਆਂ ਚ ਮੇਂ ਚੰਗਾ ਸੀ ਬੁਨਿਆਦੀ ਗੱਲਾਂ ਦੀ ਕੁਝ ਵਿਚਾਰ ਹੋ ਜਾਏ ਤਾਂ ਕਿ ਜ਼ਿੰਦਗੀ ਸਾਰੀ ਕਰਮ ਕਾਂਡ ਦੇ ਚਨਾਨ ਕੁਝ ਬੁਨਿਆਦੀ ਗੱਲਾਂ ਨੂੰ ਪਕੜ ਲਈਏ بڑے بڑے سماگم ہوندے نے بڑا بڑا خرچ کر دیاں پر گستاخی ماں ڈھاک کے تین پا بہت کچھ بھی زندگی کوئی پرورتن آ کوئی تبدیلی ایسا نہیں دیکھیا جا جس نال زندگی بدل سکت جاندی ہے وہ منو کرم ہی نہیں کرتے یہ بھی مینج کرتے ہیں ماتی بولے پونے બોલા પવન તદી પ્રકૃતિ પવન કરકે બોલતા મન دے اندر जद બોલણ ਦਾ ફરના પેદા હોવે પવન નાભી ਨਾਲ ਟકરાंदे નાભ ਨਾਲ ਟકરાंदे ધન ઉઠ દે ਇਸ વાસ્તે નાભી ਨੂੰ કેંદેને ધન ਇਹ ਧੁਨ ਹਿਰਦੇ ਤੱਕ ਪਹੁੰਚਦੀ ਇਹਨੂੰ ਕਹਿੰਦੇ ਨੇ ਪਸੰਤੀ ਇੱਥੇ ਇਸਨੂੰ ਅੱਖਰ ਮਿਲਦਾ ਇਹ ਧੁਨ ਕੰਠ ਤੱਕ ਪਹੁੰਚਦੀ ਇਹਨੂੰ ਕਹਿੰਦੇ ਨੇ ਮਦਮਾ ਪੂਰਾ ਵਾਕ ਬਣ ਜਾਂਦਾ ਹੈ ਆਟੋਮੈਟਿਕ ਸਾਰਾ ਕੰਮ ਆਪਣੇ ਆਪ ਪਰ ਬੜੀ ਤੇਜ਼ੀ ਨਾਲ ਪ੍ਰਭੂ ਦੀ ਪੜਾਈ ਹੋਈ ਕਲਾ ਕਰਕੇ ਉਸੇ ਹੀ ਮਦਮਾ ਬਾਣੇ ਨੂੰ ਜ਼ਬਾਨ ਬਾਹਰ ਪ੍ਰਗਟ ਕਰ ਦਿੰਦੀ ਹੈ ਇਨੋ ਕਹਿੰਦੇ ਨੇ ਬੈਖੜੇ ਬੋਲ ਨਾਲ ਕਮਨ ਕਰਕੇ ਜਗਤ ਦੇ ਸਾਰੇ ਸੰਬੰਧ ਬੋਲ ਚਾਲ ਨਾਲ ਜੋੜ ਦੇ ਨੇ ਬੋਲ ਚਾਲ ਦੇਖੜੇ ਇੱਕ ਸਿਆਣਾ ਮਹਿਮਾਨ ਇੱਕ ਦਿਨ ਵਿੱਚ ਅੰਦਾਜ਼ਾ ਲਾ ਲੈਂਦਾ ਦੋ ਭਰਾਵਾਂ ਦੇ ਸੰਬੰਧ ਟੁੱਟੇ ਕਿਸ ਤਰ੍ਹਾਂ ਬੋਲਦੇ ਹੀ ਨੇ ਬੋਲਦੇ ਵੇਖਣ ਨਾਲ ਰਿਸ਼ਤੇ ਨਹੀਂ ਜੁੜਦੇ ਬੋਲਣ ਨਾਲ ਇੱਕ ਸਿਆਣਾ ਮਹਿਬਾਨ ਸਿਰਫ ਇੱਕ ਘੰਟੇ 'ਚ ਹੀ ਅੰਦਾਜ਼ਾ ਲਾ ਲੈਂਦਾ ਹੈ ਪਤੀ ਪਤਨੀ ਦੇ ਸੰਬੰਧ ਵੀ ਇਸ ਤਰ੍ਹਾਂ ਵਿਗੜੇ ਹੋਏ ਕਿਉਂ ਬੋਲਦੇ ਹੀ ਨਹੀਂ ਹਾਂ ਮੂੰਹ ਫੇਰ ਲੈਣ ਦੇ ਬੋਲਦੇ ਹੀ ਨਹੀਂ ਦੇਖਦੇ ਤੇ ਨਹੀਂ ਬੋਲੋ ਸੰਬੰਧ ਬੋਲ ਚਾਲ ਤੇ ਖੜੇ ਸੰਸਾਰ ਦਾ ਸਾਰਾ ਸੰਬੰਧ ਬੋਲ ਚਾਲ ਤੇ ਖੜੇ ਵਿਕਾਸ ਵੀ ਬੋਲ ਚਾਲ ਨਾਲ ਹੋਇਆ ਇਹ ਵੀ ਮੈਂ ਸਮਝਦਾ ਮਹਾਰਾਜ ਆਪਕੇ ਨੇ ਅਖਰੀ ਨਾਮ ਕ੍ਰਿਸ਼ਾ ਰਾਮ ਅਖਰੀ ਗਿਆਨ ਗੀਤ ਗੁੰਗਾ ਅਖਰੀ ਲਿਖਣ ਬੋਲਣ ਵਾਲ ਅਖਰਾਂ ਸਿਰ ਸੰਯੋਗ ਵਖਾਣ ਸਾਰੇ ਸੰਜੋਗ ਵਿਜੋਗ ਰਿਸ਼ਤੇ ਜੁੜਦੇ ਨੇ ਬੋਲ ਚੱਲ ਨਾ ਬੋਲ ਕਬੀਰ ਤੇ ਕਹਿੰਦੇ ਅੱਖਰ ਅੰਦਰ ਤ੍ਰਿਵਣ ਧਾਰੇ ਅੱਖਰਾਂ ਵਿੱਚ ਤਿੰਨ ਲੋਕਾਂ ਦਾ ਗਿਆਨ ਬੰਦ ਪਿਆ ਅਗਰ ਮਨੁੱਖ ਦੇ ਬੋਲ ਇਹ ਅੱਖਰ ਨਾ ਆਉਂਦੇ ਯਕੀਨ ਜਾਨੋ ਮਨੁੱਖ ਨੇ ਉੱਥੇ ਔੜਾ ਸੀ ਜਿੱਥੇ ਪਸ਼ੂ ਸਾਰਾ ਵਿਕਾਸ ਅੱਖਰਾਂ ਤੇ ਅਸਵਾਰ ਹੋ ਕੇ ਹੋਇਆ ਗੁੰਗਾ ਪ੍ਰੋਫੈਸਰ ਕੀ ਪੜਾਏਗਾ ਗੁੰਗਾ ਮਨੁੱਖ ਕੀ ਕਾਰੋਬਾਰ ਚਲਾਏਗਾ ਗੁੰਗੇ ਮਨੁੱਖ ਲਈ ਵਿਕਾਸ ਦੇ ਸਾਰੇ ਦਵਾਰ ਬੰਦ ਨੇ ਕਾਰਨ ਧੁਨ ਹੈ ਅੱਖਰ ਨਹੀਂ ਅੱਖਰ ਨਹੀਂ ਕਿ ਗੁੰਗਾ ਮਨੁੱਖ ਪ੍ਰਭੂ ਦਾ ਨਾਮ ਕਿਵੇਂ ਜਪੇਗਾ ਕੀਰਤਨ ਕਿਵੇਂ ਕਰੇਗਾ ਪਾਠ ਕਿਸ ਤਰ੍ਹਾਂ बोल के संसार ਨਾਲ ਸੰਬੰਧ ਜੁੜਦੇ ਨੇ बोल के ही ਨਿਰੰਕਾਰ ਨਾਲ ਸੰਬੰਧ ਜੁੜਦੇ ਮਹੋ ਕੇ ਬੋਲਣ ਬੋਲ ਕੇ ਜਿਤ ਸੁਣਵਰੇ ਫਰਕ ਸਿਰ ਇਤਨਾ ਹੈ ਸੰਸਾਰ ਵਿੱਚ ਅਸੀਂ ਪਹਿਲੇ ਦੇਖਦੇ ਹਾਂ ਤੇ ਫਿਰ ਉਸ ਨਾਲ ਬੋਲਦੇ ਨਿਰੰਕਾਰ ਦੀ ਦੁਨੀਆ ਇਹ ਹੈ ਪਹਿਲੇ ਬੋਲਣਾ ਪਏਗਾ ਫਿਰ ਦਿਖਾਈ ਦੇਗਾ